ਕੇਂਦਰ ਵਿਚਲੀ ਨਰਿੰਦਰ ਮੋਦੀ ਸਰਕਾਰ ਦੇ ਸਵੱਛਤਾ ਸੁਨੇਹੇ ਸੰਬੰਧੀ ਪੰਜਾਬ ਦੇ ਮਾਲਵਾ ਖੇਤਰ ਵਿੱਚ ਵਿਲੱਖਣ ਉਪਰਾਲੇ ਹੋ ਰਹੇ ਨੇ ਅਤੇ ਲੋਕਾਂ ਨੂੰ ਸਾਫ਼ ਸਫਾਈ ਅਤੇ ਆਲਾ ਦੁਆਲਾ ਸਾਫ਼ ਰੱਖਣ ਅਤੇ ਪਲਾਸਟਿਕ ਮੁਕਤ ਵਾਤਾਵਰਣ ਬਣਾਉਣ ਲਈ ਮਾਲਵੇ ਦੀ ਪ੍ਰਸਿੱਧ ਸਿੱਖਿਆ ਸੰਸਥਾ ਦੇਵ ਸਮਾਜ ਕਾਲਜ ਫਿਰੋਜ਼ਪੁਰ ਨੂੰ ਭਾਰਤ ਸਰਕਾਰ ਦੇ ਸਵੱਛ ਭਾਰਤ ਪ੍ਰੋਗਰਾਮ ਤਹਿਤ ਸਨਮਾਨਿਤ ਕੀਤਾ ਗਿਆ ਹੈ। ਇਸ ਕਾਲਜ ਵਿੱਚ ਕੂੜੇ ਦਾ ਨਿਪਟਾਰਾ ਅਤੇ ਪਲਾਸਟਿਕ ਮੁਕਤ ਕੂੜੇ ਨੂੰ ਇਕੱਠਾ ਕਰਕੇ ਉਸ ਤੋਂ ਉਤਪਾਦ ਬਣਾਏ ਜਾ ਰਹੇ ਨੇ। ਕਾਲਜ ਦੇ ਪ੍ਰਬੰਧਕਾਂ ਨੇ ਇਸ ਸੰਬੰਧੀ ਸਮੇਂ-ਸਮੇਂ ਸਿਰ ਕੈਂਪ ਲਗਾ ਕੇ ਬੱਚਿਆਂ ਨੂੰ ਸਵੱਛ ਭਾਰਤ, ਸਿਹਤਮੰਦ ਭਾਰਤ ਅਤੇ ਸਿੰਗਲ ਯੂਜ਼ ਪਲਾਸਟਿਕ ਦੀ ਪੂਰਨ ਰੋਕਥਾਮ ਲਈ ਜਾਗਰੂਕ ਕੀਤਾ ਹੈ। ਕਾਲਜ ਦੀ ਪ੍ਰੋਫੈਸਰ ਡਾਕਟਰ ਮੋਕਸ਼ੀ ਨੇ ਦੱਸਿਆ ਹੈ ਕਿ ਮਾਲਵੇ ਵਿੱਚ ਇਹ ਪਹਿਲੀ ਸੰਸਥਾ ਹੈ ਜਿਸ ਨੂੰ ਭਾਰਤ ਸਰਕਾਰ ਨੇ ਸਵੱਛਤਾ ਮੁਹਿੰਮ ਤਹਿਤ ਰਾਜ ਪੱਧਰੀ ਸਨਮਾਨ ਦਿੱਤਾ ਹੈ।
ਮਹਾਤਮਾ ਗਾਂਧੀ ਦੇ ਇੱਕ ਸੌ ਪੰਜਾਹਵੇਂ ਬਰਥ ਐਨੀਵਰਸਰੀ 'ਚ ਸਵੱਛਤਾ ਅਭਿਆਨ ਸ਼ੁਰੂ ਕੀਤਾ ਗਿਆ ਸੀਗਾ। ਉਹਦੇ ਉਪਰਾਲੇ ਵਿੱਚ ਸਾਡੇ ਕਾਲਜ ਨੇ solid waste management municipal corporation ਦੇ ਨਾਲ ਸਟਾਰਟ ਕੀਤਾ ਸੀਗਾ। ਇਹਦੇ ਵਿੱਚ ਅਸੀਂ ਜਿਹੜਾ ਕੂੜਾ ਹੈਗਾ, ਗਿੱਲਾ ਕੂੜਾ ਤੇ ਸੁੱਕਾ ਕੂੜਾ, ਉਹਨਾਂ ਨੂੰ ਵੱਖ-ਵੱਖ ਕਰਕੇ ਤੇ ਬੱਚਿਆਂ ਨੂੰ ਉਹਦੀ ਖਾਦ ਬਣਾਉਣਾ ਸਿਖਾਉਂਦੇ ਨੇ ਤੇ ਉਹ ਖਾਦ ਅਸੀਂ ਆਪਣੇ ਕੈਂਪਸ 'ਚ ਯੂਜ਼ ਕਰਦੇ ਨੇ, ਜਿਸ ਕਰਕੇ ਸਾਡਾ ਜਿਹੜਾ ਕੈਂਪਸ ਹੈ ਉਹ ਪਲਾਸਟਿਕ ਫ੍ਰੀ ਕੈਂਪਸ ਤੇ ਸਿੰਗਲ ਯੂਜ਼ ਪਲਾਸਟਿਕ ਦੇ ਲਈ ਜਾਣਿਆ ਜਾਂਦਾ ਹੈ। ਤੇ ਇਸ ਕਰਕੇ ਸਾਨੂੰ ਬਹੁਤ ਅਵਾਰਡ ਮਿਲੇ ਨੇ ਮਿਨਿਸਟਰੀ ਵੱਲੋਂ ਵੀ ਤੇ ਸਾਨੂੰ ਮਿਊਨਸੀਪਲ ਕਾਰਪੋਰੇਸ਼ਨ ਵੱਲੋਂ ਵੀ ਬਹੁਤ ਅਵਾਰਡ ਮਿਲਦੇ ਨੇ। ਤੇ ਸਾਡੇ ਕਾਲਜ ਇਹ ਚੀਜ਼ ਜਿਹੜੀ ਹੈਗੀ, ਦੋ ਯੂਨਿਟ ਬਿਲਟ ਕੀਤੇ ਨੇ ਤੇ ਆਪਾਂ ਕੋਸ਼ਿਸ਼ ਕਰ ਰਹੇ ਨੇ ਸਾਡਾ ਕਾਲਜ ਔਰ ਯੂਨਿਟ ਪ੍ਰੋਡਿਊਸ ਕਰੇ ਤਾਂ ਕਿ ਸਾਡਾ ਕੈਂਪਸ ਜਿਹੜਾ ਹੈਗਾ ਕਾਰਬਨ ਫ੍ਰੀ ਤੇ ਕਾਰਬਨ ਫੁੱਟ।